ਸ਼ਿਵ ਸੈਨਾ ਸੂਰਯਵੰਸ਼ੀ ਦੇ ਰਾਸ਼ਟਰੀ ਪ੍ਰਧਾਨ ਰਾਕੇਸ਼ ਭਸੀਨ ਵੱਲੋਂ ਸਨੀ ਸਹੋਤਾ ਨੂੰ ਰਾਸ਼ਟਰੀ ਯੂਥ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਸਨੀ ਸਹੋਤਾ ਨੂੰ ਸਨਮਾਨਿਤ ਕਰਦਿਆਂ ਰਾਕੇਸ਼ ਭਸੀਨ ਨੇ ਕਿਹਾ ਕਿ ਸ਼ਿਵ ਸੈਨਾ ਸੂਰਯਵੰਸ਼ੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰੇਗੀ ਅਤੇ ਸਮਾਜ ਵਿੱਚ ਫੈਲੀਆਂ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਲਈ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੇਗੀ।
ਅੱਜ ਤੰਦੂਰਾਂ ਵਾਲੇ ਚੌਂਕ ਦੇ ਵਿੱਚ ਸੂਰਿਆਵੰ ਰਾਸ਼ਟਰ ਸ਼ਿਵ ਸੈਨਾ ਸੂਰਿਆਵੰਸ਼ੀ ਵੱਲੋਂ ਸੰਨੀ ਸਹੋਤੇ ਨੂੰ ਪੰਜਾਬ ਦਾ ਪ੍ਰਧਾਨ ਚੁਣਿਆ ਗਿਆ ਹੈ ਤੇ ਅਸੀਂ ਗੱਲਬਾਤ ਕਰਾਂਗੇ ਰਕੇਸ਼ ਭਸੀਨ ਜੀ ਨਾਲ, ਉਹ ਕੀ ਕਹਿਣਾ ਚਾਹਣਗੇ? ਹਾਂਜੀ ਸਰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਰਕੇਸ਼ ਭਸੀਨ, ਸ਼ਿਵ ਸੈਨਾ ਰਾਸ਼ਟਰੀ ਸ਼ਿਵ ਸੈਨਾ ਸੂਰਯਵੰਸ਼ੀ ਰਾਸ਼ਟਰੀ ਪ੍ਰਮੁੱਖ। ਅਸੀਂ ਅੱਜ ਸੰਨੀ ਸਹੋਤਾ ਜੀ ਨੂੰ ਆਪਣਾ ਨੈਸ਼ਨਲ ਪ੍ਰੈਜ਼ੀਡੈਂਟ ਲਗਾਇਆ ਯੂਥ ਵਿੰਗ ਦਾ, ਕਿਉਂਕਿ ਬਹੁਤ ਜ਼ਰੂਰਤ ਹੈ ਯੂਥ ਨੂੰ ਅੱਗੇ ਆਉਣ ਦੀ, ਕਿਉਂਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਪਣਾ ਨਸ਼ੇ ਦਾ ਜਿਹੜਾ ਵਾ ਦਰਿਆ ਜਿਹੜਾ ਵਾ ਉਹ ਵਗ ਰਿਹਾ ਵਾ ਔਰ ਗੈਂਗਸਟਰਵਾਦ ਦਾ ਕਿਸ ਤਰ੍ਹਾਂ ਮਤਲਬ ਕਿ ਵਾਧਾ ਹੋ ਰਿਹਾ ਵਾ ਪੰਜਾਬ ਦੇ ਵਿੱਚ। ਪੰਜਾਬ ਸਰਕਾਰ ਆਪਣੇ ਮਤਲਬ ਕਿ ਨਾ ਬੇਸਿਕਲੀ ਆਧਾਰ ਦੇ ਉੱਤੇ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ ਕਿ ਐਸਾ ਨੂੰ ਇਹਨਾਂ ਨੂੰ ਖਤਮ ਕਰਨ ਦੀ, ਲੇਕਿਨ ਇਹ ਇਸ ਤਰ੍ਹਾਂ ਦੇ ਬੂਟੇ ਨੇ ਪਤਾ ਨਹੀਂ ਕਿੱਥੋਂ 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 ਪੁੰਗਰ ਕੇ ਬਾਹਰ ਨਿੱਕੇ ਨਿੱਕੇ ਮੁੰਡੇ, ਉੱਨੀ ਉੱਨੀ ਸਾਲ ਦੇ ਮੁੰਡੇ ਹਥਿਆਰਬੰਦ ਹੋ ਕੇ ਜੋ ਸਾਹਮਣੇ ਆਉਂਦੇ ਨੇ ਤੇ ਸਾਡਾ ਜਿਹੜਾ ਲੋਕ ਨੇ ਜਿਹੜਾ ਉਹ ਤਰਾਸ ਤਰਾਸ ਕਰਨ ਲੱਗ ਪੈਂਦੇ ਨੇ। ਮੈਂ ਕਹਿੰਦਾ ਕਿ ਵੀ ਇਹੀ ਮੰਗ ਕਰਦਾ ਕਿ ਵੀ ਸਾਡਾ ਸੰਗਠਨ ਜਿਹੜਾ ਵਾ ਸੰਨੀ ਸਹੋਤਾ ਜਿਹੜਾ ਯੂਥ ਨੂੰ ਆਪਣਾ ਚੰਗੇ ਰਾਹ 'ਚ ਤੁਰਨ ਦੇ ਵਿੱਚ ਮਦਦ ਕਰੂਗਾ, ਤਾਂ ਕਿ ਵੀ ਯੂਥ ਨੂੰ ਯੂਥ ਹੀ ਅੱਗੇ ਲੱਗ ਕੇ ਸਮਝਾ ਸਕਦਾ ਵਾ ਔਰ ਸਹੀ ਤਰੀਕੇ ਨਾਲ ਉਹਨੂੰ ਚੰਗੇ ਰਾਹ ਤੇ ਪਾ ਸਕਦਾ। ਮੇਰੀ ਇਹੀ ਇਹਨੂੰ ਆਸ਼ੀਰਵਾਦ ਹੈ ਕਿ ਵੀ ਯੂਥ ਨੂੰ ਅੱਗੇ ਚੰਗੇ ਤਰੀਕੇ ਦੇ ਨਾਲ ਚੰਗੀ ਰਾਹ ਦੇ ਉੱਤੇ ਲੈ ਕੇ ਜਾਵੇ ਔਰ ਕਿਸ ਤਰ੍ਹਾਂ ਸਮਾਜ ਦੇ ਵਿੱਚ ਇਹ ਦੋ ਕੋਹੜ ਹੈਗੇ ਨੇ, ਅਸੀਂ ਇਹਨਾਂ ਨੂੰ ਖਤਮ ਕਰਨਾ, ਪ੍ਰਸ਼ਾਸਨ ਦੀ ਵੱਧ ਤੋਂ ਵੱਧ ਇਸ ਵਿੱਚ ਮਦਦ ਕਰਨੀ ਹੈ। ਸਾਨੂੰ ਕਿਤੇ ਵੀ ਕੋਈ ਐਸਾ ਅਨਸਰ ਕੋਈ ਨਜ਼ਰ ਆਇਆ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਉਹਦੇ ਬਾਰੇ ਜ਼ਰੂਰ ਦੱਸਾਂਗੇ।
ਅੱਜ ਸ਼ਿਵ ਸੈਨਾ ਸੂਰਿਆਵੰਸ਼ੀ ਨੇ ਬਹੁਤ ਹੀ ਮਹੱਤਵਪੂਰਨ ਇੱਕ ਨਿਯੁਕਤੀ ਕੀਤੀ ਆ, ਜੋ ਸੰਨੀ ਸਹੋਤਾ ਜੀ ਨੂੰ ਨੈਸ਼ਨਲ ਯੂਥ ਪ੍ਰੈਜ਼ੀਡੈਂਟ ਲਗਾਇਆ ਵਾ। ਅਸੀਂ ਉਮੀਦ ਕਰਦੇ ਹਾਂ ਕਿ ਸੰਨੀ ਸਹੋਤਾ ਜੀ ਵੱਧ ਤੋਂ ਵੱਧ ਯੂਥ ਨੂੰ ਆਪਣੇ ਨਾਲ ਜੋੜਨਗੇ ਔਰ ਸ਼ਿਵ ਸੈਨਾ ਸੂਰਿਆਵੰਸ਼ੀ ਦੇ ਕਾਰਿਆਕਾਰਾਂ ਨੂੰ ਦੇਖ ਕੇ ਜੋ ਨੌਜਵਾਨ ਸ਼ਿਵ ਸੈਨਾ ਵੱਲ ਰੁਝਾਨ ਵੱਧ ਰਿਹਾ ਵਾ, ਸਾਡੇ ਰਾਸ਼ਟਰੀ ਪ੍ਰਧਾਨ ਰਕੇਸ਼ ਭਸੀਨ ਜੀ ਔਰ ਚੇਅਰਮੈਨ ਜੀ ਜੋ ਕੰਮ ਕਰਦੇ ਪਏ ਨੇ ਔਰ ਸੰਨੀ ਸਹੋਤਾ ਜੀ ਤੋਂ ਆਪਾਂ ਉਮੀਦ ਕਰਦੇ ਹਾਂ, ਜੋ ਕਿ ਪੰਜਾਬ ਪੁਲਿਸ ਦੇ ਨਾਲ ਲੜ ਕੇ ਜੋ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ ਨਸ਼ੇ ਦੇ ਖਿਲਾਫ, ਔਰ ਸਾਡਾ ਸ਼ਿਵ ਸੈਨਾ ਸੂਰਿਆਵੰਸ਼ੀ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰੇਗੀ ਔਰ ਸੰਨੀ ਸਹੋਤਾ ਜੀ ਦੀ ਟੀਮ ਵੀ ਪੂਰਾ ਸਹਿਯੋਗ ਕਰੇਗੀ।
ਮੇਰਾ ਨਾਮ ਸਨੀ ਸਹੋਤਾ ਆ ਔਰ ਮੈਂ ਸੂਰਯਵੰਸ਼ੀ ਦਾ ਨੈਸ਼ਨਲ ਪ੍ਰੈਜ਼ੀਡੈਂਟ ਯੁਵਾ ਵਿੰਗ ਆ ਔਰ ਮੈਨੂੰ ਅੱਜ ਸਾਡੇ ਰਾਸ਼ਟਰੀ ਅਧਿਅਕਸ਼ ਸ੍ਰੀ ਅ, ਸੁਨੀਲ ਭਸੀਨ ਅਤੇ ਰਕੇਸ਼ ਭਸੀਨ ਜੀ ਨੇ ਮੈਨੂੰ ਜਿਹੜੀ ਵੱਡੀ ਵੱਡੀ ਜ਼ਿੰਮੇਵਾਰੀ ਦਿੱਤੀ, ਉਹਨੂੰ ਮੈਂ ਤਹਿ ਦਿਲੋਂ ਨਿਭਾਵਾਂਗਾ। ਔਰ ਜਿਸ ਤਰ੍ਹਾਂ ਕਿ ਤੁਹਾਨੂੰ ਇਹਨਾਂ ਨੇ ਦੱਸਿਆ, ਅ, ਰਕੇਸ਼ ਭਸੀਨ ਨੇ ਦੱਸਿਆ ਕਿ ਪੁਲਿਸ ਵੱਲੋਂ ਅਸ- ਸਾਡਾ ਪੂਰਾ ਪ੍ਰਸ਼ਾ- ਅ, ਸਮਰਥਨ ਰਹੇਗਾ। ਜਿਹੜਾ ਕੋਈ ਇਸ ਅ, ਸ਼ਰਾਰਤੀ ਅਨਸਰ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾ- ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਆ, ਉਹਨੂੰ ਅਸੀਂ ਅ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰਾਂਗੇ ਅਸੀਂ।
ਸ਼ਿਵ ਸੈਨਾ ਸੂਰਯਵੰਸ਼ੀ ਵੱਲੋਂ ਜਿਹੜਾ ਸੰਨੀ ਸਹੋਤਾ ਜੀ ਨੂੰ ਜਿਹੜਾ ਯੁਵਾ ਦਾ ਰਾਸ਼ਟਰੀ ਅਧਿਅਕਸ਼ ਨਿਯੁਕਤ ਕੀਤਾ ਗਿਆ, ਅਸੀਂ ਆਸ਼ਾ ਕਰਦੇ ਹਾਂ ਕਿ ਇਹ ਆਪਣੀ ਜ਼ਿੰਮੇਵਾਰੀ ਬੜੀ ਵਧੀਆ ਤਰੀਕੇ ਨਾਲ ਨਿਭਾਉਣਗੇ। ਆਉਣ ਵਾਲੇ ਦਿਨਾਂ 'ਚ ਹੋਰ ਵੀ ਸਟੇਟਾਂ ਜਿਹੜੀਆਂ ਨੇ, ਉਹ ਅਸੀਂ ਕੰਪਲੀਟ ਕਰਾਂਗੇ।
ਸ਼ਿਵ ਸੈਨਾ ਸੂਰਿਆਵੰਸ਼ੀ ਦੇ ਨਵ ਨਿਯੁਕਤ ਨੈਸ਼ਨਲ ਯੂਥ ਵਿੰਗ ਦੇ ਪ੍ਰਧਾਨ ਸੰਨੀ ਸਹੋਤਾ ਨੇ ਕਿਹਾ ਕਿ ਉਹ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਨਗੇ। ਪੁਲਿਸ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਇਸ ਬੁਰਾਈ ਦੇ ਖਿਲਾਫ ਆਪਣਾ ਸੰਘਰਸ਼ ਜਾਰੀ ਰੱਖਣਗੇ ਤੇ ਦਿੱਤੀ ਗਈ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣਗੇ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।